ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਹੁਣ ਇਹਦਾ ਬਾਰਡਰ ਆਪਾਂ ਕਿਵੇਂ, ਬਾਰਡਰ ਵਾਲੇ ਕਮੀਜ਼ ਨੂੰ ਕਿਵੇਂ ਉੱਚਾ ਕਰ ਸਕਦੇ ਹਾਂ। ਤੇ ਆ ਉੱਪਰੋਂ ਆਪਾਂ ਲੰਬਾਈ ਮਿਣ ਲੈਣੀ ਇਹਦੀ, ਤੇ ਇਸ ਤਰੀਕੇ ਨਾਲ ਆਪਾਂ ਨੂੰ ਇਹ ਲੰਬਾਈ ਜ਼ਿਆਦਾ ਬਣਦੀ ਹੈ, ਤਰਤਾਲੀ ਇੰਚ ਬਣ ਰਹੀ ਹੈ। ਤੇ ਆਪਾਂ ਨੂੰ ਚਾਹੀਦੀ ਇਹ ਸਾਢੇ ਚਾਲੀ ਹੋ ਜੇ, ਇਕਤਾਲੀ ਹੋ ਜੇ, ਇੰਨੀ ਲੰਬਾਈ ਚਾਹੀਦੀ ਹੈ। ਤੇ ਆਪਾਂ ਪਹਿਲਾਂ ਇਸ ਤਰੀਕੇ ਨਾਲ ਬੈਕ ਬੈਕ ਪੱਲਾ ਆਪਾਂ ਪੂਰਾ ਕਰਕੇ ਸਾਢੇ ਚਾਲੀ ਇੰਚ ਤੇ ਆਪਾਂ ਸਿਲਾਈ ਲਾ ਲੈਣੀ ਹੈ। ਇਸ ਤਰ੍ਹਾਂ ਬੈਕ ਪੱਲਾ ਆਪਾਂ ਉਸ ਹਿਸਾਬ ਨਾਲ ਕਟਾਈ ਕੀਤਾ ਸੀ ਨਾ, ਤੇ ਉਸੇ ਹਿਸਾਬ ਨਾਲ ਇੱਥੋਂ ਆਪਾਂ ਇਹਦਾ ਇੰਨਾ ਆਪਾਂ ਮੋੜ ਦਿੱਤਾ। ਹੁਣ ਆਪਾਂ ਜਿਹੜਾ ਉੱਪਰਲਾ ਆਪਣਾ ਪੀਸ ਹੈ, ਇਹ ਆਪਣਾ ਇੰਨਾ ਵਾਧਾ ਹੈ, ਆਹ ਦੇਖ ਸਕਦੇ ਆ ਆਪਣਾ ਇੰਨਾ ਪੀਸ ਵਾਧਾ। ਇਹ ਆਪਾਂ ਕਿਵੇਂ ਛੋਟਾ ਕਰਨਾ ਇਹ ਦੱਸਦੇ ਆ ਤੁਹਾਨੂੰ। ਇੱਥੋਂ ਆਪਾਂ ਸੈੱਟ ਕਰ ਲੈਣਾ ਇਸ ਤਰ੍ਹਾਂ ਚਾਕਾਂ ਤੋਂ, ਇਸ ਤਰ੍ਹਾਂ ਵਿਛਾ ਕੇ ਚੰਗੀ ਤਰ੍ਹਾਂ ਇਹਨੂੰ ਬਸ ਵਾਲ ਕੱਢ ਕੇ ਵਿਛਾ ਲੈਣਾ। ਫਿਰ ਆਪਾਂ ਕੀ ਕਰਨਾ, ਜਿਹੜੀ ਆਹ ਚੀਜ਼ ਹੈ ਇਹਨੂੰ ਚੱਕ ਕੇ ਇਹਦੇ ਬਰਾਬਰ ਕਰ ਲੈਣਾ ਸਿਉਣ ਦੇ, ਜਿਹੜੀ ਆਪਣੀ ਪਹਿਲਾਂ ਵਾਲਾ ਬਾਰਡਰ ਹੈ ਇਹਦੇ ਬਰਾਬਰ ਕਰ ਲਾਂਗੇ ਇਸ ਤਰ੍ਹਾਂ, ਇਸ ਤਰੀਕੇ ਨਾਲ। ਆਹ ਦੇਖੋ, ਇਹ ਆਪਾਂ ਬਰਾਬਰ ਕਰ ਲਿਆ। ਆਪਣੇ ਕੋਲ ਇੰਨਾ ਇੰਨਾ ਕੱਪੜਾ ਹੀ ਫਾਲਤੂ ਹੈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਾਂਗੇ। ਜਿਹੜਾ ਆਪਣੇ ਬਾਰਡਰ ਹੈ, ਬਾਰਡਰ ਤੱਕਰ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਅੰਦਰ ਕਰ ਦੇਣਾ, ਇਹਨੂੰ ਸਾਰੇ ਨੂੰ ਆਪਾਂ ਇਸ ਤਰ੍ਹਾਂ ਸੈੱਟ ਕਰਨਾ। ਆਹ ਦੇਖ ਸਕਦੇ ਹੋ ਤੁਸੀਂ, ਆਪਣੀ ਜਿਹੜੀ ਬਾਰਡਰ ਬਾਰਡਰ ਆ ਪੂਰਾ ਆਪਾਂ ਬਾਹਰ ਕੱਢਣਾ ਤੇ ਇਸ ਤਰੀਕੇ ਨਾਲ ਰੱਖਣਾ ਆਪਾਂ। ਇਸ ਮਾਰ ਕੇ ਇਹਨੂੰ ਆਪਾਂ ਜਮਾਂ ਸੇਮ ਇੱਕੋ ਜਿਹਾ ਕਰ ਲੈਣਾ। ਇਧਰੋਂ ਆਪਣਾ ਬਰਾਬਰ ਚਾਹੀਦਾ ਤੇ ਆਹ ਚੀਜ਼ ਆਪਣੀ ਵਿੱਚ ਜਿੰਨੀ ਉਸ ਤੋਂ ਕਰਕੇ ਕਰੀਜ ਬਣ ਗਈ ਹੈ। ਹੁਣ ਆਪਾਂ ਇੱਕ ਨਿਸ਼ਾਨ ਲਵਾਂਗੇ, ਨਿਸ਼ਾਨ ਦੇ ਨਾਲ ਆਪਾਂ ਇੱਥੇ ਥੋੜ੍ਹੀ ਥੋੜ੍ਹੀ ਆਪਾਂ ਨਿਸ਼ਾਨ ਲਗਾ ਲਾਂਗੇ ਤਾਂ ਕਿ ਆਪਣਾ ਇਹ ਕੱਪੜਾ ਵੱਧ ਘੱਟ ਨਾ ਵਿੱਚ ਨਾ ਆਵੇ। ਉਸ ਤਰੀਕੇ ਨਾਲ ਆਪਾਂ ਨਿਸ਼ਾਨ ਲਾਉਣਾ ਵੀ ਜਿੱਥੋਂ ਤੱਕ ਆਪਣਾ ਬਾਰਡਰ ਸਹੀ ਆਉਂਦਾ, ਤੇ ਜਦੋਂ ਆਪਾਂ ਸਿਲਾਈ ਲਾਵਾਂਗੇ ਉਦੋਂ ਆਪਣਾ ਕੱਪੜਾ ਹਿੱਲੇ ਨਾ, ਤੇ ਆਪਾਂ ਨਿਸ਼ਾਨ ਦੇ ਨਾਲ ਨਾਲ ਰੱਖ ਕੇ ਆਪਾਂ ਸਿਲਾਈ ਲਾ ਦੇਣੀ ਇਹਦੀ। ਇਹ ਆਪਣਾ ਨਿਸ਼ਾਨ ਲੱਗ ਗਿਆ ਹੁਣ, ਆਹ ਦਿਸ ਰਿਹਾ। ਫਿਰ ਆਪਾਂ ਜਦੋਂ ਹੁਣ ਚੱਕ ਕੇ ਇਹਨੂੰ ਇਸ ਤਰ੍ਹਾਂ ਮਾਰਾਂਗੇ, ਇੱਥੇ ਉੱਪਰ ਉੱਪਰ ਦੀ ਸਿਲਾਈ ਲਾ ਦੇਣੀ ਹੈ। ਤੇ ਆ ਜਿਹੜਾ ਪਾਸਾ ਆਪਣਾ ਆ ਆ ਜਾਊਗਾ, ਇਹ ਆਪਣੇ ਕੋਲ ਥੋੜ੍ਹਾ ਹੀ, ਇਹ ਆਪਾਂ ਇਸ ਤਰ੍ਹਾਂ ਵੀ ਰਹਿਣ ਦੇ ਦਿਆਂਗੇ ਤੇ ਇਹਦੇ ਉੱਤੇ ਆਪਾਂ ਥੋੜ੍ਹੀ ਜਿਹੀ ਤਰਪਾਈ ਵੀ ਕਰ ਸਕਦੇ ਹਾਂ, ਤੇ ਨਹੀਂ ਆਪਾਂ ਇਹਨੂੰ ਇੱਦਾਂ ਵੀ ਰਹਿਣ ਦਿਆਂਗੇ ਤਾਂ ਕੋਈ ਗੱਲ ਨਹੀਂ। ਤੇ ਇਸ ਤੇ ਇਸ ਹਿਸਾਬ ਨਾਲ ਆਪਣਾ ਬਾਰਡਰ ਬੈਕ ਵਾਂਗੂ ਹੀ ਬੈ ਜਿੰਨਾ ਬੈਕ ਦਾ ਬਾਰਡਰ ਹੈ ਉਨਾ ਹੀ ਆਪਾਂ ਫਰੰਟ 'ਤੇ ਬਾਰਡਰ ਛੱਡਣਾ। ਉਸੇ ਤਰੀਕੇ ਨਾਲ ਹੀ ਆਪਾਂ ਆਹ ਵੀ ਬਰਾਬਰ ਆ ਗਿਆ ਆਪਣਾ। ਇਹ ਚੀਜ਼ ਵੇਖ ਕੇ ਆਪਾਂ ਕਰਨਾ ਵੀ ਇੱਧਰੋਂ ਆਪਾਂ ਇਕੱਠਾ ਹੀ ਇੱਕੋ ਜਿਹਾ ਮੋੜਤਾ, ਤੇ ਹੁਣ ਆਪਣਾ ਇਹ ਬਾਰਡਰ ਦੀ ਲਾਈਨ ਤੇ ਇਸ ਬਾਰਡਰ ਦੀ ਲਾਈਨ ਬਰਾਬਰ ਆਊਗੀ। ਸਾਈਡਾਂ ਤੋਂ ਚਾਕਾਂ ਕੋਲੋਂ ਆਪਾਂ ਬਾਰਡਰ ਬਰਾਬਰ ਕਰ ਲੈਣਾ ਇਸ ਤਰ੍ਹਾਂ।
ਇਸ ਤਰੀਕੇ ਨਾਲ ਸਾਰੀਆਂ ਭੈਣਾਂ ਬਾਰਡਰ ਵਾਲਾ ਸੂਟ ਸੈੱਟ ਕਰ ਸਕਦੀਆਂ। ਤੇ ਇਹਦੇ ਆਪਾਂ ਹੋਰ ਤਰੀਕਾ ਵੀ ਕੁਝ ਦੱਸਾਂਗੇ ਬਾਅਦ ਵਿੱਚ, ਨਵੇਂ ਸੂਟ ਤੇ ਨਵੇਂ ਤਰੀਕੇ ਦੱਸਾਂਗੇ। ਤੇ ਓਕੇ ਜੀ, ਧੰਨਵਾਦ।